ਬੋਲਣ ਵਾਲੇ ਬੁਲਾਰਿਆਂ ਨੇ ਪਰਿਵਾਰ ਬਾਰੇ, ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ, ਪਰਿਵਾਰ ਬਾਰੇ ਬਹੁਤ ਕੁਝ ਕਿਹਾ ਹੈ। ਮਾਂ ਦਾ ਵਿਛੋੜਾ ਬੱਚਿਆਂ ਲਈ ਅਕਹਿ ਸ਼ੈ, ਇਹ ਕੋਈ ਦੱਸਣ ਵਾਲਾ ਰਿਸ਼ਤਾ ਨਹੀਂ। ਮਾਂ ਦਾ ਰਿਸ਼ਤਾ ਇੰਨਾ ਪਾਕ ਪਵਿੱਤਰ, ਕਿਸੇ ਵੀ ਦੁਨਿਆਵੀ ਰਿਸ਼ਤੇ ਤੋਂ ਨੇੜੇ ਦਾ ਰਿਸ਼ਤਾ ਹੈ, ਕਿਉਂਕਿ ਇੱਕ ਇਹ ਰਿਸ਼ਤਾ ਹੈ ਅੱਜ ਦੇ ਦੁਨਿਆਵੀ ਯੁੱਗ 'ਚ ਜਿਹੜਾ ਕਿਸੇ ਲੋਭ ਲਾਲਚ 'ਚ, ਕਿਸੇ ਵੀ ਗਰਜ 'ਚ ਛੁਪਿਆ ਹੋਇਆ ਨਹੀਂ। ਸੋ ਮਾਂ ਬਾਰੇ ਤਾਂ ਜੇ ਆਪਾਂ ਬੋਲਣਾ ਚਾਹੀਏ, ਸਮਾਂ ਬਹੁਤ ਹੋ ਚੁੱਕਿਆ, ਮਾਂ ਬਾਰੇ ਤਾਂ 24 ਘੰਟੇ ਬੋਲਿਆ ਜਾ ਸਕਦਾ ਹੈ। ਮੇਰਾ ਇਸ ਪਰਿਵਾਰ ਨਾਲ ਬਹੁਤ ਨੇੜੇ ਦਾ ਰਿਸ਼ਤਾ ਹੈ, ਕਿਉਂਕਿ ਭੈਣ ਬਲਜੀਤ ਕੌਰ ਦੀ ਨੂੰਹ ਬੇਟੀ ਰਮਨਦੀਪ ਕੌਰ ਸਾਡੇ ਭੂਆ ਜੀ ਦੇ ਬੇਟੇ ਦੀ ਬੇਟੀ ਹੈ, ਸਾਡੀ ਬੇਟੀ ਹੈ ਜਿੱਤਵਾਲ ਤੋਂ। ਸੋ ਜਦ ਬੇਟੀ ਦੀ ਸੇਵਾ ਬਾਰੇ ਸਟੇਜ ਤੋਂ ਸੁਣਿਆ ਜਾਂਦਾ ਹੈ, ਇਸ ਗੱਲ ਨਾਲ ਸਾਡਾ ਵੀ ਮਾਣ ਮਹਿਸੂਸ ਹੁੰਦਾ ਹੈ ਕਿ ਇਸ ਬੇਟੀ ਨੇ ਸਾਡਾ ਨਾਂ ਰੋਸ਼ਨ ਕੀਤਾ ਹੈ, ਕਿਉਂਕਿ ਅੱਜ ਦੇ ਯੁੱਗ 'ਚ ਤੁਹਾਨੂੰ ਪਤਾ ਹੀ ਹੈ ਕਿ ਪਰਿਵਾਰ ਦੀਆਂ ਬੇਟੀਆਂ ਦੇ ਸੇਵਾ ਪਾਣੀ ਘੱਟ ਹਿੱਸੇ ਆਉਂਦਾ ਹੈ। ਸੋ ਸਮਾਂ ਬਹੁਤ ਹੋ ਚੁੱਕਿਆ ਹੈ। ਮੈਂ ਆਪਣੇ ਵੱਲੋਂ ਤੇ ਆਪਣੇ ਪਰਿਵਾਰ ਵੱਲੋਂ ਤੇ ਆਪਣੀ ਸ਼੍ਰੋਮਣੀ ਅਕਾਲੀ ਦਲ ਦਾ ਨਿਮਾਣਾ ਜਿਹਾ ਵਰਕਰ ਹੋਣ ਦੇ ਨਾਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਭੈਣ ਬਲਜੀਤ ਕੌਰ ਜੀ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਦਾ, ਗੁਰੂ ਚਰਨਾਂ 'ਚ ਇਹੀ ਅਰਦਾਸ ਕਰਦਾ ਕਿ ਹੇ ਪ੍ਰਮਾਤਮਾ, ਇਸ ਭੈਣ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਓ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਪਵਿੱਤਰ ਗੋਦ ਅੰਦਰ ਸਮਾਏ ਮਾਨ ਸਮੁੱਚੀ ਸਾਧ ਸੰਗਤ, ਅੱਜ ਮਾਤਾ ਬਲਜੀਤ ਕੌਰ ਜੀ ਦੀ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਆਏ ਸਮੁੱਚੇ ਇਲਾਕਾ ਨਿਵਾਸੀ, ਦੂਰੋਂ ਨੇੜੋਂ ਚੱਲ ਕੇ ਆਏ ਦੋਸਤ ਮਿੱਤਰ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਫਰਮਾਨ ਹੈ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਹੈ। ਇਸ ਸੰਸਾਰ ਤੇ ਜੋ ਵੀ ਕੋਈ ਚੀਜ਼ ਉਪਜੀ ਹੈ, ਕੋਈ ਚੀਜ਼ ਬਣੀ ਹੈ, ਉਹਨੇ ਇੱਕ ਨਾ ਇੱਕ ਦਿਨ ਇਸ ਸੰਸਾਰ ਤੋਂ ਜਾਣਾ।
ਅੱਜ ਅਸੀਂ ਇੱਥੇ ਮਾਤਾ ਬਲਜੀਤ ਕੌਰ ਜੀ ਦੀ ਅੰਤਿਮ ਅਰਦਾਸ ਮੌਕੇ ਇਕੱਤਰ ਹੋਏ ਹਾਂ ਤੇ ਉਹਨਾਂ ਨੇ ਆਪਣਾ ਜੀਵਨ ਜਿਸ ਤਰੀਕੇ ਨਾਲ ਮੈਂ ਸਭ ਤੋਂ ਸੁਣਿਆ ਹੈ ਕਿ ਬਹੁਤ ਹੀ ਸਾਦਾ ਔਰ ਧਾਰਮਿਕ ਪ੍ਰਵਿਰਤੀ 'ਚ ਰਹਿ ਕੇ ਗੁਜ਼ਾਰਿਆ ਹੈ। ਮਾਂ ਦਾ ਰੁਤਬਾ ਸਭ ਨੇ ਦੱਸਿਆ ਹੈ। ਮਾਂ ਉਸ ਛਾਂਦਾਰ ਦਰਖਤ ਦੀ ਤਰ੍ਹਾਂ ਹੈ ਜਿਸ ਦੇ ਸਾਏ ਹੇਠ ਬੱਚੇ ਹਵਾਵਾਂ ਔਰ ਨਿੱਘ ਲੈਂਦੇ ਨੇ।
ਜਦੋਂ ਮਾਂ ਦੀ ਗੱਲ ਹੋਈ ਤਾਂ ਮੇਰੇ ਜ਼ਿਹਨ 'ਚ ਹਜ਼ਰਤ ਮੂਸਾ ਅਲੈਹਿੱਸਲਾਮ ਦਾ ਉਹ ਵਾਕਿਆ ਯਾਦ ਆਇਆ, ਜਦੋਂ ਉਹਨਾਂ ਦੀ ਮਾਤਾ ਜੀ ਇਸ ਧਰਤੀ ਤੋਂ ਗਏ ਤਾਂ ਪਰਮਾਤਮਾ ਦੀ ਤਰਫ ਤੋਂ ਉਹਨਾਂ ਨੂੰ ਆਵਾਜ਼ ਆਉਂਦੀ ਹੈ ਕਿ ਐ ਮੂਸਾ, ਜ਼ਰਾ ਸੰਭਲ ਕੇ, ਐ ਮੂਸਾ, ਜ਼ਰਾ ਸੰਭਲ ਕੇ, ਹੁਣ ਉਹ ਹੱਥ ਨਹੀਂ ਰਹੇ ਜੋ ਤੇਰੇ ਲਈ ਹਮੇਸ਼ਾ ਦੁਆਵਾਂ ਕਰਦੇ ਸੀ। ਇਸ ਲਈ ਮਾਂ ਉਹ ਸ਼ਖਸੀਅਤ ਹੁੰਦੀ ਹੈ ਜਿਹੜੀ ਆਪਣੇ ਬੱਚੇ ਲਈ, ਉਹ ਚਾਹੇ ਜੈਸਾ ਵੀ ਹੋਵੇ, ਉਹਦੇ ਲਈ ਦੁਆ ਕਰਦੀ ਹੈ, ਚੰਗਾ ਹੋਵੇ, ਬੁਰਾ ਹੋਵੇ। ਮਾਂ ਤੋਂ ਨੇੜਲਾ ਰਿਸ਼ਤਾ ਕੋਈ ਨਹੀਂ ਹੁੰਦਾ। ਅੱਜ ਜੋ ਘਾਟਾ ਇਸ ਪਰਿਵਾਰ ਨੂੰ ਪਿਆ ਹੈ, ਮੇਰੇ ਵੀਰ ਜੱਗੀ, ਜਿਨ੍ਹਾਂ ਨੂੰ ਉਹਨਾਂ ਨੇ ਮਾਂ ਦੀ ਤਰ੍ਹਾਂ ਪਾਲਿਆ, ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੇ ਹਸਬੈਂਡ ਨੂੰ, ਇਹ ਘਾਟਾ ਕੋਈ ਪੂਰਾ ਤਾਂ ਨਹੀਂ ਕਰ ਸਕਦਾ, ਪਰ ਜਿਹੜੇ ਵੀ ਲੋਕ ਆਏ ਨੇ, ਇਹ ਜ਼ਰੂਰ ਉਹ ਹਮ